ਪਟਿਆਲਾ ਸ਼ਹਿਰ ਵਿੱਚ ਆਉਣ ਵਾਲੀਆਂ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪਟਿਆਲਾ ਪੁਲਿਸ ਵੱਲੋਂ ਸ਼ਹਿਰ ਦੇ ਮੁੱਖ ਇਲਾਕਿਆਂ ਵਿੱਚ ਭਵਿਆ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਦੌਰਾਨ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਨੇ ਮੀਡੀਆ ਨਾਲ ਗੱਲ ਕਰਦਿਆਂ ਦੱਸਿਆ ਕਿ ਚੋਣਾਂ ਨੂੰ ਪੂਰੀ ਤਰ੍ਹਾਂ ਸ਼ਾਂਤੀਪੂਰਨ ਅਤੇ ਨਿਰਪੱਖ ਤਰੀਕੇ ਨਾਲ ਕਰਵਾਉਣਾ ਪੁਲਿਸ ਦੀ ਪਹਿਲੀ ਤਰਜੀਹ ਹੈ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ ਪੁਲਿਸ ਵੱਲੋਂ ਲਗਾਤਾਰ ਪੈਟਰੋਲਿੰਗ ਕੀਤੀ ਜਾ ਰਹੀ ਹੈ। ਫਲੈਗ ਮਾਰਚ ਵੀ ਨਿਯਮਤ ਰੂਪ ਨਾਲ ਜਾਰੀ ਰਹੇਗਾ, ਤਾਂ ਜੋ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਬਣੀ ਰਹੇ ਅਤੇ ਕਿਸੇ ਵੀ ਤਰ੍ਹਾਂ ਦੀ ਗਲਤ ਗਤੀਵਿਧੀ ਨੂੰ ਪਹਿਲਾਂ ਹੀ ਰੋਕਿਆ ਜਾ ਸਕੇ। ਐਸਪੀ ਸਿਟੀ ਨੇ ਇਹ ਵੀ ਦੱਸਿਆ ਕਿ ਸ਼ਰਾਰਤੀ ਤੱਤਾਂ ਤੇ ਕੜੀ ਨਜ਼ਰ ਰੱਖੀ ਜਾ ਰਹੀ ਹੈ ਅਤੇ ਜੋ ਵੀ ਚੋਣੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਦੇ ਖਿਲਾਫ ਤੁਰੰਤ ਅਤੇ ਕੜੀ ਕਾਰਵਾਈ ਕੀਤੀ ਜਾਵੇਗੀ। ਪੁਲਿਸ ਇਹ ਯਕੀਨ ਬਣਾਏਗੀ ਕਿ ਸਾਰੇ ਵੋਟਰ ਬਿਨਾਂ ਕਿਸੇ ਡਰ ਡਰਾ ਤੋਂ ਪੂਰੀ ਆਜ਼ਾਦੀ ਨਾਲ ਆਪਣੇ ਵੋਟ ਦਾ ਹੱਕ ਅਦਾ ਕਰ ਸਕਣ। ਪਟਿਆਲਾ ਪੁਲਿਸ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਚੋਣਾਂ ਦੌਰਾਨ ਕਾਨੂੰਨ ਵਿਵਸਥਾ ਬਣਾਈ ਰੱਖਣ ਵਿੱਚ ਪੁਲਿਸ ਦਾ ਸਹਿਯੋਗ ਕਰਨ ਅਤੇ ਕਿਸੇ ਵੀ ਸੰਦੇਹਜਨਕ ਗਤੀਵਿਧੀ ਦੀ ਤੁਰੰਤ ਸੂਚਨਾ ਪੁਲਿਸ ਨੂੰ ਦੇਣ, ਤਾਂ ਜੋ ਚੋਣਾਂ ਸੁਚਾਰੂ ਢੰਗ ਨਾਲ ਪੂਰੀਆਂ ਕੀਤੀਆਂ ਜਾ ਸਕਣ।
ਸਰ, ਇਹ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਸਿਟੀ ਦੇ ਏਰੀਏ 'ਚ। ਥੋੜਾ ਸਿਟੀ ਦੇ ਏਰੀਆ ਵਨ ਦਾ ਵੀ ਕਵਰ ਕਰਾਂਗੇ ਔਰ ਸਿਟੀ ਟੂ 'ਚ ਸਾਡੀਆਂ ਜਿਹੜੀਆਂ ਇਲੈਕਸ਼ਨਸ ਔਨ ਦਾ ਵੇ ਨੇ, ਔਰ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ, ਲੋਕਾਂ 'ਚ ਵਿਸ਼ਵਾਸ ਜਾਵੇ ਕਿ ਜਿਹੜੀ ਪੁਲਿਸ ਹੈ ਉਹਨਾਂ ਦੇ ਲਈ ਵਚਨਬੱਧ ਹੈ, ਉਹਨਾਂ ਦੀ ਸਿਕਿਉਰਿਟੀ ਲਈ, ਫ੍ਰੀ ਔਰ ਫੇਅਰ ਇਲੈਕਸ਼ਨ ਲਈ ਉਹਦੇ ਵਿੱਚ। ਔਰ ਇੱਕ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਇਸ- ਇਹ ਸੁਨੇਹਾ ਜਾਵੇ ਕਿ ਜੇ ਕੋਈ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ, ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਸੈਂਸਿਟੀਵਿਟੀ ਕਿਵੇਂ ਦੇਖਦੇ ਹੋ? ਕਿਉਂਕਿ ਜੋ ਵੀਡੀਓਜ਼ ਵਾਇਰਲ ਹੋਈਆਂ ਨੇ ਕਾਗਜ਼ ਪਾਉਣ ਵਾਲੀਆਂ।
ਸਰ, ਸੈਂਸਿਟੀਵਿਟੀ ਅਸੀਂ ਇਦਾਂ ਦੇਖਦੇ ਹਾਂ ਅਸੀਂ ਸਰ, ਮੈਂ ਇਹਦਾ ਦੱਸਣਾ ਚਾਹਾਂਗਾ, ਸੈਂਸਿਟੀਵਿਟੀ ਇਦਾਂ ਦੇਖੀ ਜਾਂਦੀ ਹੈ ਜੀ, ਪਹਿਲਾਂ ਦੇ ਇਨਸੀਡੈਂਟ ਸਾਰੇ ਦੇਖੇ ਜਾਂਦੇ ਨੇ, ਕਿੱਥੇ ਕਿਦਾਂ ਦਾ ਇਨਸੀਡੈਂਸ ਹੋਇਆ।
ਕਿਵੇਂ?
ਜਿਵੇਂ ਹੁਣ ਫੋਰ ਐਗਜ਼ਾਮਪਲ ਜੇ ਆਪਾਂ ਦੇਖੀਏ ਕਿ ਜਿਵੇਂ ਹੁਣ ਤੁਸੀਂ ਮੈਨੂੰ ਜ਼ਿਕਰ ਕੀਤਾ, ਤਾਂ ਸਿਟੀ ਵਨ ਤਾਂ ਸਾਡਾ ਸਾਰਾ ਸ਼ਹਿਰ ਆ, ਉਹਦੇ 'ਚ ਤਾਂ ਇਲੈਕਸ਼ਨ ਹੈ ਨਹੀਂ। ਸਿਟੀ ਟੂ 'ਚ ਜ਼ਰੂਰ ਹੈ, ਬਟ ਸਿਟੀ ਸਿਟੀ ਟੂ 'ਚ ਇੱਕ ਸਿੰਗਲ ਵੀ ਇਨਸੀਡੈਂਸ ਇਦਾਂ ਦਾ ਨਹੀਂ ਹੋਇਆ ਜਿਹਦੇ 'ਚ ਕੋਈ ਸੋਸ਼ਲ ਮੀਡੀਆ ਜਾਂ ਵੈਸੇ ਕੋਈ ਇਨਸੀਡੈਂਸ ਕੋਈ ਵਾਇਰਲ ਹੋਇਆ ਹੋਵੇ। ਤੇ ਵੀ are very sure, ਸਾਡੇ ਸੀਨੀਅਰ ਆਫੀਸਰਸ ਵੱਲੋਂ ਸਾਨੂੰ ਬੜੀ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ as per law and as per the guidance of Election Commission free and fair election ਕਰਾਇਆ ਜਾਵੇ।
ਜੀ ਮਤਲਬ ਸਿਟੀ ਦੇ ਵਿੱਚ ਕੀ ਨਾਕੇਬੰਦੀ ਹੋਣਗੀਆਂ, ਪੀਸੀਆਰ ਘੁੰਮਣਗੀਆਂ ਜਾਂ
ਬਿਲਕੁਲ ਸਰ, ਜਿਵੇਂ ਹੀ ਹੁਣ ਇਲੈਕਸ਼ਨ ਹੋਰ ਨੇੜੇ ਆਏਗਾ ਤਾਂ ਅਸੀਂ ਰਾਤ ਦੀ ਚੈਕਿੰਗ ਨੂੰ ਵੀ ਇੰਟੈਂਸ ਕਰਾਂਗੇ। ਅਸੀਂ ਮੇਕ ਸ਼ੋਰ ਵੀ ਕਰਾਂਗੇ ਵੀ ਕੋਈ ਬਾਹਰਲਾ ਬੰਦਾ ਆ ਕੇ ਸਟੇ ਨਾ ਕਰੇ, ਤਾਂ ਜੋ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋ ਪਾਣ।
ਡਿਪਲੋਇਮੈਂਟਸ ਵਗੈਰਾ ਕਿੰਨੀਆਂ ਨੇ?
ਬਿਲਕੁਲ ਸਰ, ਡਿਪਲੋਇਮੈਂਟਸ ਬਾਹਰੋਂ ਵੀ ਫੋਰਸ ਸਾਨੂੰ ਮਿਲਣੀ ਹੈ ਕਾਫੀ ਵੱਡੀ ਅਮਾਉਂਟ 'ਚ, ਤਾਂ ਜੋ ਨੋਰਮਸ ਉਹਨਾਂ ਨੇ ਦਿੱਤੇ ਨੇ ਔਰ ਸੈਂਸਿਟੀਵਿਟੀ ਨੂੰ ਦੇਖ ਕੇ ਕਾਫੀ ਹੈਵੀ ਡਿਪਲੋਇਮੈਂਟ ਹੋਊਗੀ।
Star News Punjabi TV ਲਈ ਪਟਿਆਲਾ ਤੋਂ ਸੰਦੀਪ ਕੁਮਾਰ ਦੀ ਰਿਪੋਰਟ।